ਮੇਰੇ ਪੰਜਾਬੀ ਵੀਰਿਓ, ਤੇਰੀ ਅੱਖ ਨੇ ਸ਼ਰਾਰਤ ਕੀਤੀ, ਲੁੱਟ ਗਿਆ ਘੁਮਾਣ ਚੰਦਰਾ, ਨਾਲ ਰਣ ਸਿੰਘ ਰਣੀਆਂ। ਰਣੀਏ ਬਾਈ, ਦੁਨੀਆ ਦਰਸ਼ਨ ਕਰਨੇ ਚਾਹੁੰਦੀ ਐ, ਇਧਰ ਨੂੰ ਚੱਲ ਕੇ ਆ ਜੀ ਦੋ ਕਦਮ ਮੇਰਾ ਵੀਰ। ਆਹ ਰਣ ਸਿੰਘ ਰਣੀਆਂ। ਰਣੀਏ ਬਾਈ, ਇੱਕ ਦਰਸ਼ਕ ਮੇਰੇ ਕੋਲੇ ਆਇਆ, ਕਹਿੰਦਾ ਬਾਈ ਤੋਂ ਉਮਰ ਪੁੱਛੀਂ ਕਿੰਨੀ ਹੋ ਗਈ। ਆ ਜੱਟ ਦੀ ਉਮਰ 40 ਸਾਲਾਂ ਦੀ ਹੋ ਗਈ। ਇੱਕ ਵਾਰੀ ਫਿਟਨੈਸ ਦੇਖਿਓ ਓਏ, ਕਿੰਨੀ ਮਿਹਨਤ ਹੋਣੀ। ਹੌਸਲਾ ਦੇ ਦਿਓ ਵੱਡੇ ਭਾਈ ਨੂੰ, ਤਾੜੀਆਂ ਮਾਰ ਦਿਓ ਜ਼ੋਰਦਾਰ ਇੱਕ ਵਾਰੀ। ਆ ਇਲਾਕੇ ਦਾ ਨਾਂ ਕਹਿੰਦੇ ਬੰਬੇ ਤੱਕ ਜਾ ਕੇ ਚਮਕਾਇਆ ਹੈ। ਬੰਬੇ ਦੇ ਐਕਟਰਾਂ ਦੇ ਦਿਲ ਜਿੱਤਣੇ ਇਹ ਮੇਰੇ ਵੀਰੇ ਨਿਰੰਜਨ ਸਿੰਘ ਘੁਮਾਣ ਦੇ ਪੁੱਤ ਦੇ ਹਿੱਸੇ ਆਏ ਐ। ਇਹ ਮਾਤਾ ਕਰਮਜੀਤ ਕੌਰ ਦੇ ਪੁੱਤ ਦੇ ਹਿੱਸੇ ਆਏ ਐ। ਪੱਪੀ ਦਿੜਬਾ ਵੀ ਪੁੱਜਾ ਹੈ, ਸਾਡਾ ਪਿਆਰਾ ਵੀਰ ਹੈ, ਬਘੇਲ ਸਿੰਘ ਘੁਮਾਣ ਦੇ ਪੁੱਤਰ ਦਾ, ਦਿੜਬੇ ਦੇ sandeep Ludhar ਦਾ ਤੇ ਨਿਰੰਜਨ ਸਿੰਘ ਘੁਮਾਣ ਦੇ ਪੁੱਤ ਦਾ ਔਰ ਸੱਤੀ ਦੇ ਭਰਾ ਸਾਡੇ ਰਣ ਸਿੰਘ ਰਣੀਏ ਦਾ ਵਿਸ਼ੇਸ਼ ਤੌਰ ਤੇ ਮਾਣ ਸਨਮਾਨ ਅੱਜ ਦੇ ਮੇਲੇ ਤੇ ਹੋਇਆ ਹੈ। ਤੇ ਨਾਲ ਸੋਨੀ ਸਮਾਗ ਦਾ ਔਰ ਸੁਖਮੀਤ ਸਿੰਘ ਦਾ ਉਚੇਚੇ ਤੌਰ ਤੇ ਮਾਣ ਸਨਮਾਨ ਜਿਹੜਾ ਹੈ, ਪ੍ਰਸਿੱਧ ਕਿਸ਼ਤੀ ਚਾਲਕਾਂ ਦੇ ਵਿੱਚ ਜ਼ਿਕਰ ਹੁੰਦਾ ਹੈ। ਇਸ ਇਲਾਕੇ ਦਾ ਨਾਮ ਅੰਬਰਾਂ ਦੀ ਹਿੱਕ ਤੇ ਲਿਖਿਆ ਹੈ। ਸਾਡੇ ਭਰਾਵਾਂ ਦੇ ਮਾਣ ਸਨਮਾਨ ਖੇਡਾਂ ਦੀ ਦੁਨੀਆ ਦੇ ਵਿੱਚ ਆਪਣੇ ਇਲਾਕੇ ਦਾ ਨਾਮ ਅੰਬਰਾਂ ਦੀ ਹਿੱਕ ਤੇ ਲਿਖਣ ਵਾਲੇ ਭਰਾਵਾਂ ਦਾ ਅੱਜ ਵੱਡੇ ਪੱਧਰ ਤੇ ਮਾਣ ਸਨਮਾਨ ਚਾਂਦਪੁਰੇ ਦੇ ਮੇਲੇ ਤੇ ਹੋ ਰਿਹਾ ਹੈ। ਉਚੇਚੇ।